ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਵੀ ਅੱਜ ਬਿਆਨ ਆਇਆ ਤੇ ਬਿਆਨ ਮੈਂ ਸੁਣਾ ਦਿੰਦਾ ਦਲਜੀਤ ਸਿੰਘ ਚੀਮਾ ਦਾ ਵੀ kunwar vijay partap ਦੀ ਬਦਲੀ ਹੈ ਜਿਹੜੀ ਉਹ ਜੋ ਰੱਦ ਕਰਨ ਦੇ ਲਈ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿੰਨੀਆਂ ਵੀ ਵਿਰੋਧੀ ਧਿਰਾਂ ਨੇ, ਪਾਰਟ ਜਿਵੇਂ ਆਪਾਂ ਆਖੀਏ ਕਿ ਇਹਨਾਂ ਦੇ ਵਿਰੋਧੀ ਨੇ ਜਿਹੜੇ, ਉਹ ਚੋਣ ਕਮਿਸ਼ਨ ਨੂੰ ਮਿਲ ਕੇ ਆਏ ਨੇ। ਸੋ ਇਹਨਾਂ ਨੇ ਕੀ ਕਿਹਾ ਇਹਦੇ ਬਾਰੇ, ਸੋ ਇਹ ਦਲਜੀਤ ਸਿੰਘ ਚੀਮਾ ਨੇ ਅੱਜ ਇਹ ਬਿਆਨ ਜਾਰੀ ਕੀਤਾ ਜੀ। ਤੇ ਅੱਜ ਮਾਨਸਾ ਦੇ ਵਿੱਚ ਵੀ
kunwar vijay partap ਸਿੰਘ ਦੇ ਮਾਮਲੇ ਨੂੰ
ਜੀ ਆਪਣੇ ਸੁਖਬੀਰ ਸਿੰਘ ਬਾਦਲ ਹੋਰੀ ਉਹ ਵੀ ਉੱਥੇ ਸੀਗੇ ਤੇ ਉਹਨਾਂ ਨੇ ਵੀ ਕੀ ਕਿਹਾ ਜੀ।
ਮੁਲਾਕਾਤ ਕੀਤੀ ਗਈ ਸੀ ਤੇ ਦਾ ਸੀਗਾ।
Congress ਤੇ ਆਮ ਆਦਮੀ ਪਾਰਟੀ ਦੇ ਲੀਡਰ ਅ, kunwar vijay partap ਦੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਤੁਹਾਡਾ ਅਕਾਲੀ ਦਲ ਵੱਲੋਂ?
ਪਹਿਲਾਂ ਤਾਂ ਅੱਜ ਦਾ ਜਿਹੜਾ ਡੈਲੀਗੇਸ਼ਨ ਹੈ ਤੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ Punjab ਦੇ ਕੈਬਨਿਟ ਮਿਨਿਸਟਰ ਵੀ ਸ਼ਾਮਲ ਹੋਏ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਹੋਏ, ਸਰਦਾਰ ਸੁਖਪਾਲ ਸਿੰਘ Khehra ਦੀ Punjab ਏਕਤਾ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਹੋਏ ਔਰ ਐਚ ਐਸ ਫੂਲਕਾ, ਜਿਨ੍ਹਾਂ ਨੇ ਵਿਧਾਨ ਸਭਾ ਤੋਂ ਅਸਤੀਫਾ ਦਿੱਤਾ ਹੋਇਆ, ਵੱਖਰੀ ਸੁਰ ਹੈ, ਉਹ ਵੀ ਇਹਦੇ ਵਿੱਚ ਸ਼ਾਮਲ ਹੋਏ ਆ। ਇਹ ਜਿਹੜਾ Congress ਦੇ ਨਾਲ ਰਲ ਕੇ ਡੈਲੀਗੇਸ਼ਨ ਮਿਲਿਆ, ਪਹਿਲਾਂ ਤਾਂ ਇਹਦੇ ਨਾਲ ਸਾਰੀ ਇਸ ਗੱਲ ਦੀ ਪੋਲ ਖੁੱਲ੍ਹ ਗਈ ਕਿ ਜਿਹੜੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇਹਨਾਂ ਵੱਲੋਂ ਰਲ ਕੇ ਰਚੀ ਜਾ ਰਹੀ ਹੈ, ਜਿਹਦਾ ਪ੍ਰਗਟਾਵਾ ਹਾਊਸ ਦੇ ਅੰਦਰ ਵੀ ਹੋਇਆ ਸੀ, ਅੱਜ ਇੱਕ ਵਾਰੀ ਫੇਰ ਸਾਰੇ ਰਲ ਕੇ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ election commission ਕੋਲੇ ਗਏ ਹੈ। ਇਹ ਇਸ ਗੱਲ ਦਾ ਬਹੁਤ ਵੱਡਾ ਸਬੂਤ। ਜਿਹੜੀ ਗੱਲ ਅਸੀਂ ਰੋਜ਼ ਕਹਿੰਦੇ ਹਾਂ ਕਿ Congress, aap, Khehra, ਇਹ ਸਾਰੇ ਸਾਡੇ ਖਿਲਾਫ ਜਿਹੜੇ ਸਾਜ਼ਿਸ਼ਾਂ ਰਚਣ ਦੇ ਵਿੱਚ ਇਕੱਠੇ ਹੈ, ਅੱਜ ਇਹਨਾਂ ਦਾ ਇਕੱਠੇ ਹੋ ਕੇ election commission ਕੋਲ ਜਾਣਾ ਸਾਡੇ ਉਸ ਦਾਅਵੇ ਦਾ ਜਿਹੜਾ ਹੈਗਾ ਉਹ ਬਹੁਤ ਵੱਡਾ ਸਬੂਤ ਹੈ। ਦੂਜੀ ਗੱਲ ਹੈ, ਮੈਂ ਬਿਲਕੁਲ ਸਪਸ਼ਟ ਕਰਦਾ ਕਿ ਜਿਹੜੀ kunwar vijay partap ਸਿੰਘ ਦੀ ਸ਼ਿਕਾਇਤ ਸੀ, ਉਹਦਾ ਕੋਈ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧ ਨਹੀਂ। ਅੱਜ ਵੀ ਉਹ ਲੈਟਰ ਜਿਹੜੀ ਅਸੀਂ ਲਿਖ ਕੇ ਦਿੱਤੀ ਸੀ, ਉਹ ਮੀਡੀਆ ਉਹਨੂੰ ਲੋਕਾਂ ਦੇ ਧਿਆਨ ਦੇ ਵਿੱਚ ਰੱਖ ਸਕਦਾ। ਸਾਡਾ ਮਕਸਦ ਜਿਹੜੀ ਕੋਡ ਆਫ ਕੰਡਕਟ the violation ਕਰਕੇ ਇੱਕ ਆਈਪੀਐਸ ਅਫਸਰ ਨੇ ਮੀਡੀਆ ਦੇ ਵਿੱਚ ਇੰਟਰਵਿਊ ਦਿੱਤੀ, ਜਿਹਦੇ ਵਿੱਚ ਸਿਆਸੀ ਜਿਹੜੇ ਆ ਨਿਸ਼ਾਨੇ ਲਗਾਏ ਗਏ। ਸਾਡਾ ਮਤਲਬ ਸੀ ਕਿ ਇੱਕ ਜਿਹੜਾ ਆਈਪੀਐਸ ਅਫਸਰ ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਔਰ ਉਹਦੇ ਉੱਤੇ ਕਮਿਸ਼ਨ ਨੇ ਮੈਰਿਟ ਦੇ ਉੱਤੇ ਕਾਰਵਾਈ ਕੀਤੀ ਸੀ, ਨਾਲ ਲਿਖਿਆ ਵੀ ਸੀ ਕਿ ਅਫਸਰ ਦਾ ਕੰਡਕਟ ਗਲਤ ਹੈ, ਕਮਿਸ਼ਨ ਨੇ ਫਰਦਰ ਐਕਸ਼ਨ ਲੈਣ ਵਾਸਤੇ ਵੀ ਕਿਹਾ ਸੀ। ਇਸ ਗੱਲ ਨੂੰ ਝੂਠ ਦਾ ਪਲੰਦਾ ਬਣਾ ਕੇ ਜਿਸ ਤਰੀਕੇ Congress ਵੱਲੋਂ ਫਿਰ ਪੇਸ਼ ਕੀਤਾ ਜਾ ਰਿਹਾ ਕਿ ਜਿਹੜੀ ਐਸਆਈਟੀ ਦੀ ਇਨਵੈਸਟੀਗੇਸ਼ਨ ਰੋਕਣ ਦੀ ਗੱਲ ਕੀਤੀ ਹੋਈ, ਮੈਂ ਸਮਝਦਾ ਕਿ kunwar vijay partap ਸਾਰੀ ਪੁਲਿਸ ਦੀ ਬਹੁਤ ਵੱਡੀ ਤੋਹੀਨ ਕਰ ਰਿਹਾ, Punjab ਦੇ ਡੀਜੀਪੀ ਦੀ ਤੋਹੀਨ ਕਰ ਰਿਹਾ, ਆਪਣਾ ਜਿਹੜਾ ਐਸਆਈਟੀ ਦਾ ਚੇਅਰਮੈਨ ਹੈ ਉਹਦੀ ਤੋਹੀਨ ਕਰ ਰਿਹਾ ਔਰ ਟੋਟਲ ਪੁਲਿਸ ਫੋਰਸ ਦੀ ਰਾਜਨੀਤਿਕ ਲੋਕਾਂ ਦੇ ਨਾਲ ਰਲ ਕੇ ਤੋਹੀਨ ਕਰਵਾ ਰਿਹਾ ਕਿ ਮੇਰੇ ਤੋਂ ਇਲਾਵਾ ਬਾਕੀ ਸਾਰੀ Punjab ਪੁਲਿਸ ਜਿਹੜੀ ਹੈ ਉਹ ਜਾਲੀ। ਇਹੀ ਕਹਿਣਾ ਚਾਹੁੰਦੇ ਨਾ ਆਪਣੀ ਫੋਰਸ ਨੂੰ ਤੁਸੀਂ ਕਿ ਤੁਹਾਡੇ ਤੇ ਇੱਕ ਲੀਗਲ ਐਕਸ਼ਨ ਹੋਇਆ ਸੇਵਾ ਦੇ ਨਿਯਮਾਂ ਦੇ ਮੁਤਾਬਕ, ਤੁਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਰਲ ਕੇ ਸਾਜ਼ਿਸ਼ ਰਚ ਕੇ ਸਾਰੀ ਆਪਣੀ ਪੁਲਿਸ ਨੂੰ ਵੀ ਬਦਨਾਮ ਕਰ ਰਹੇ ਹੋ, ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਹੋ। ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਸਾਰੇ Punjab ਪੁਲਿਸ ਦੇ ਅਫਸਰ ਇਨਕੰਪੀਟੈਂਟ ਆ, ਇਕੱਲਾ ਮੈਂ ਕੰਪੀਟੈਂਟ ਆ। ਇਹ ਗੱਲ ਕਿੱਦਾਂ ਸਵੀਕਾਰ ਕੀਤੀ ਜਾ ਸਕਦੀ ਹੈ? ਕਦੀ ਵੀ ਕੋਈ investigation model code of conduct ਦੇ ਨਾਲ ਨਹੀਂ ਰੁਕੀ, ਕਦੀ ਕਿਸੇ ਥਾਣੇ ਦਾ ਕੰਮ ਮਾਡਲ ਕੋਡ ਆਫ ਕੰਡਕਟ ਦੇ ਨਾਲ ਨਹੀਂ ਰੁਕਿਆ। ਇਨਵੈਸਟੀਗੇਸ਼ਨ ਨੂੰ ਕੋਈ ਨਹੀਂ ਰੋਕ ਸਕਦਾ। ਸਿਰਫ ਇੱਕ ਅਫਸਰ ਦਾ ਗਲਤ ਜਿਹੜਾ ਬਿਹੇਵੀਅਰ ਸੀ ਉਹ ਫੜਿਆ ਗਿਆ, ਉਹਦੇ ਉੱਤੇ ਐਕਸ਼ਨ ਹੋਇਆ। ਅੱਜ ਸਾਰੀਆਂ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ, ਪਤਾ ਲੱਗਦਾ ਹੈ ਕਿ ਇਹਨਾਂ ਨੇ ਜਿਹੜੀ ਸਾਜ਼ਿਸ਼ ਖੇਡਣੀ ਸੀ, ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਉਹ ਚਾਲ।
ਕੀ ਕਹੋਗੇ ਕਿ ਜਿਹੜੀ ਮੁਲਾਕਾਤ ਐਸਏਡੀ ਤੇ ਬੀਜੇਪੀ ਦੀ ਵਿਰੋਧੀਆਂ ਨੇ ਚੋਣ ਕਮਿਸ਼ਨ ਨਾਲ ਕੀਤੀ ਹੈ ਬਦਲੀ ਰੱਦ ਕਰਨ ਦੇ ਲਈ, ਉਹਦੇ ਵਿੱਚ ਇਹਨਾਂ ਦਾ ਵੀ ਵਰਸ਼ਨ ਆ ਗਿਆ, ਤੁਸੀਂ ਕੀ ਕਹੋਗੇ?
ਦੇਖੋ, ਗੱਲ ਇੱਕ ਇਹ ਕਿ ਚੋਣ ਕਮਿਸ਼ਨ ਵੱਲੋਂ ਜਿਹੜੀ ਇਹ ਬਦਲੀ ਕੀਤੀ ਗਈ ਹੈ, ਇਸ ਬਦਲੀ ਬਾਰੇ ਤਾਂ ਇੱਕ ਗੱਲ ਸਪਸ਼ਟ ਹੈ ਕਿ ਚੋਣ ਕਮਿਸ਼ਨ ਦੇ ਆਰਡਰ ਨੂੰ ਪੜ੍ਹ ਲਈਏ।
ਜੀ। ਹੂੰ ਹੂੰ ਜੀ।
ਆਰਡਰ ਕੀ ਕਹਿੰਦਾ ਹੈ? ਪਹਿਲੀ ਗੱਲ ਤਾਂ ਇਹ ਕਿ ਜਿਹੜਾ ਇਹ ਸਪੈਸ਼ਲ ਇਨਵੈਸਟੀਗੇਸ਼ਨ ਵਾਲਾ ਪ੍ਰੋਸੈਸ ਹੈ, ਇਹ ਦੋ ਹਜ਼ਾਰ ਅਠਾਰਾਂ ਦਾ ਸ਼ੁਰੂ ਹੋਇਆ।
ਜੀ, ਜੀ।
ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ, ਉਹ Punjab ਦੀ ਵਿਧਾਨ ਸਭਾ ਦੇ ਸਰਬਸੰਮਤੀ ਦੇ ਮਤੇ ਤਹਿਤ ਬਣਾਈ ਗਈ ਹੈ ਔਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ, ਉਹਦੇ ਤੇ ਨਿੱਠ ਕੇ ਵਿਚਾਰ ਵਟਾਂਦਰਾ ਹੋਣ ਤੋਂ ਬਾਅਦ ਬਣਾਈ ਗਈ।
ਜੀ। ਜੀ।
ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਨੂੰ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਕਿ ਜੀ ਇਹ ਕਮਿਸ਼ਨ ਗਲਤ ਹੈ।
ਹੂੰ ਹੂੰ ਜੀ।
ਪਹਿਲਾਂ ਜੋਰਾ ਸਿੰਘ ਕਮਿਸ਼ਨ ਬਣਿਆ ਹੋਇਆ ਸੀ, ਇੱਕ ਮਾਮਲੇ 'ਚ ਦੋ ਕਮਿਸ਼ਨ ਨਹੀਂ ਬਣ ਸਕਦੇ।
ਹਾਈ ਕੋਰਟ ਨੇ ਬਹੁਤ ਵਿਸਥਾਰ ਨਾਲ ਉਹਨੂੰ ਵਿਚਾਰਿਆ, ਬੜੀ ਉੱਤੇ ਬਹਿਸ ਹੋਈ।
ਜੀ।
ਬਾਅਦ ਦੇ ਵਿੱਚ ਹਾਈ ਕੋਰਟ ਨੇ ਕਿਹਾ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਕਮਿਸ਼ਨ ਠੀਕ ਹੈ, ਕਮਿਸ਼ਨ ਵੱਲੋਂ ਬਣਾਈ ਹੋਈ ਐਸ I T ਠੀਕ ਹੈ। ਔਰ ਨਾਲ ਹੀ ਹਾਈ ਕੋਰਟ ਨੇ ਇਹ ਗੱਲ ਕਹੀ ਸੀ ਕਿ ਐਸ I T ਨੂੰ ਪੂਰੀ ਇਮਾਨਦਾਰੀ ਤੇ ਨਿਰਪੱਖਤਾ ਨਾਲ ਕੰਮ ਕਰਨਾ ਚਾਹੀਦਾ ਹੈ। ਉਹ ਕੰਮ ਕਰ ਰਹੀ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ kunwar vijay partap ਸਿੰਘ ਨੇ ਇੱਕ ਇੰਟਰਵਿਊ ਦਿੱਤੀ।
ਜੀ।
ਇੰਟਰਵਿਊ ਟੀਵੀ ਚੈਨਲ ਵਾਲੇ ਜਾ ਸਕਦੇ, ਇੱਕ ਆਈ ਜੀ ਕੋਲੇ ਅਧਿਕਾਰ ਹੈ, ਉਹ ਗੱਲ ਕਰ ਸਕਦਾ ਹੈ। ਜੇ ਉਹਨੂੰ ਐਂਕਰ ਕੋਈ ਕੁਐਸਚਨ ਕਰਦਾ ਹੈ, ਉਹਦਾ ਜਵਾਬ ਉਹਨੂੰ ਦੇਣਾ ਬਣਦਾ, ਉਹਨੇ ਜਵਾਬ ਦਿੱਤਾ ਹੈ। ਉਹਦੇ ਆਧਾਰ ਦੇ ਉੱਤੇ ਕਿ ਜੀ ਇਹਨੇ ਤਾਂ ਨਿਸ਼ਾਨੇ ਲਾਏ ਹੈ।
ਜੀ।
ਨਿਸ਼ਾਨੇ ਕਿਹਦੇ ਤੇ ਲਾਏ ਹੈ? ਬਿਕਰਮ ਸਿੰਘ ਮਜੀਠੀਆ ਤੇ। ਜੋ ਗੱਲ kunwar vijay partap ਨੇ ਕਿਹਾ ਕਿ ਮੇਰਾ ਉਹਦੇ ਨਾਲ ਮੇਰਾ ਲੈਵਲ ਨਹੀਂ ਕਿ ਮੈਂ ਉਹਦੇ ਸਵਾਲਾਂ ਦਾ ਉਹਦੇ ਮੈਂ ਜਵਾਬ ਜਿਹੜੇ ਹੈਗੇ ਹੈ, ਉਹਨੇ ਨੁਕਤੇ ਉਠਾਏ ਹੈ, ਦੋਸ਼ ਲਾਏ ਹੈ, ਮੈਂ ਉਹਨਾਂ ਦਾ ਕੋਈ ਜਵਾਬ ਦੇਵਾਂ, ਮੇਰਾ ਉਹਦੇ ਨਾਲ ਹੀ ਦੁਨੀਆ ਜਾਣਦੀ ਹੈ ਉਹਦੇ ਬਾਰੇ ਉਹ ਬੰਦਾ ਕਿਹੋ ਜਿਹਾ।
ਜੀ।
ਇਹ ਗੱਲ ਕਿੱਡੀ ਕੁ ਵੱਡੀ ਗੱਲ ਹੈ, ਤਾਂ ਸਾਰੇ ਜਾਣਦੇ।
ਹੂੰ ਹੂੰ।
ਪਰ ਇਹਦੇ ਤੇ ਇਹ ਕਹਿ ਦੇਣਾ ਕਮਿਸ਼ਨ ਕੋਲ ਸ਼ਿਕਾਇਤ ਗਈ, ਕਮਿਸ਼ਨ ਨੇ ਉਹਦੇ ਆਧਾਰ ਦੇ ਉੱਤੇ ਉਹਦੀ ਟ੍ਰਾਂਸਫਰ ਕਰਤੀ।
ਹੂੰ ਹੂੰ।
ਤੇ ਅਗਲੀ ਗੱਲ ਜਿਹੜੀ ਬੜੀ ਇਤਰਾਜ਼ਯੋਗ ਹੈ ਕਮਿਸ਼ਨ ਦੀ, ਉਹਨੇ ਐਸ I T ਵਾਲਿਆਂ ਨੂੰ ਹੁਕਮ ਦਿੱਤਾ ਕਿ ਇਸ ਕੇਸ ਬਾਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬਹਿਬਲ ਗੋਲੀ ਕਾਂਡ ਬਾਰੇ ਤੁਸੀਂ ਬੋਲਣਾ ਨਹੀਂ, ਮੂੰਹ ਨਹੀਂ ਖੋਲ੍ਹਣਾ।
ਜੀ,
ਇਹਦਾ ਮਤਲਬ ਭਾਰਤ ਦੇ ਵਿੱਚ ਜਿੰਨੇ ਵੀ ਫਿਰ ਮੁਕੱਦਮੇ ਦਰਜ ਹੁੰਦੇ ਹੈ, ਉਹਨਾਂ 'ਚ ਰੋਜ਼ ਐਸ ਐਸ ਪੀ ਪ੍ਰੈਸ ਕਾਨਫਰੰਸਾਂ ਕਰਦੇ।
ਹਾਂਜੀ ਹਾਂਜੀ।
ਫਿਰ ਉਹਨਾਂ ਸਾਰੇ ਐਸ ਐਸ ਪੀ ਨੂੰ ਕਹਿਣ ਕਿਉਂ ਪ੍ਰੈਸ ਕਾਨਫਰੰਸ, ਉਹ ਲਾਅ ਐਂਡ ਆਰਡਰ ਦੀ ਮਾਮਲਾ ਜਾਂ ਉਹ ਕ੍ਰਾਈਮ, ਉਹ ਕਾਨੂੰਨ ਦਾ ਮਾਮਲਾ ਹੈ।
ਕਿਉਂ ਪ੍ਰੈਸ ਕਾਨਫਰੰਸ ਕਰਨੀ? ਹੂੰ ਹੂੰ।
ਇੱਕ ਖਾਸ ਪਾਰਟਿਕੂਲਰ ਕੇਸ ਬਾਰੇ ਕਿਉਂ ਕਿਹਾ ਗਿਆ ਕਿ ਤੁਸੀਂ ਮੂੰਹ ਨਹੀਂ ਖੋਲ੍ਹਣਾ?
ਇਹ ਮੂੰਹ ਖੋਲਣਾ।
ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਬਚਾਉਣਾ ਹੈ ਕਿ ਬਾਦਲ ਪਰਿਵਾਰ ਪ੍ਰਤੀ ਜੇ ਕੋਈ ਐਵੀਡੈਂਸ ਮਿਲਦੀ ਹੈ, ਉਹਦੇ ਤੇ ਉਹ ਕੋਈ ਗੱਲ ਜਿਹੜੀ ਹੈ ਸੱਚਾਈ ਸਾਹਮਣੇ ਨਾ ਲੈ ਆਉਣ ਔਰ ਉਹਦਾ ਖਮਿਆਜਾ ਬਾਦਲਾਂ ਨੂੰ ਨਾ ਭੁਗਤਣਾ ਪਵੇ।
ਹੂੰ ਹੂੰ। ਹੂੰ ਹੂੰ।
ਇਹ ਚੋਣ ਕਮਿਸ਼ਨ ਦੀ ਗੱਲ ਹੈ। ਨਾਲੇ ਹੁਣ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਹੀ ਨਹੀਂ।
ਜੀ।
ਅੱਜ ਜਿਹੜਾ ਸੁਪਰੀਮ ਕੋਰਟ ਨੇ ਕਹਿਤਾ ਕਿ ਲੱਗਦਾ ਇਹ ਹੈ, ਸੁਪਰੀਮ ਕੋਰਟ ਦਾ ਅੱਜ ਜਿਹੜਾ ਫੈਸਲਾ ਹੈ, ਕਹਿੰਦੇ ਲੱਗਦਾ ਇਹ ਹੈ ਵੀ ਚੋਣ ਕਮਿਸ਼ਨ ਨੂੰ ਉਹਦੀਆਂ ਖੁੱਸੀਆਂ ਹੋਈਆਂ ਪਾਵਰਾਂ ਮਿਲ ਗਈਆਂ।
ਜੀ,
ਕੱਲ੍ਹ ਤੱਕ ਕੱਲ੍ਹ ਤੱਕ ਕਮਿਸ਼ਨ ਕਹਿੰਦਾ ਸੀ ਸਾਡੇ ਕੋਲ ਪਾਵਰਾਂ ਹੀ ਹੈ ਨਹੀਂ, ਤੇ ਅੱਜ ਉਹਨਾਂ ਦੇ ਉੱਤੇ ਜਿਹੜੀ ਬਹੱਤਰ ਘੰਟੇ ਤੇ ਅਠਤਾਲੀ ਘੰਟਿਆਂ ਦੀ ਪਾਬੰਦੀ ਲਾਤੀ।
ਅੱਛਾ ਜੀ। ਪਾਵਰਾਂ ਹੈ ਨਹੀਂ। ਜੀ।
ਉਹ ਕਹਿੰਦੇ ਐਂ ਲੱਗਦਾ ਵੀ ਉਹਨਾਂ ਦੀਆਂ ਜਿਹੜੀਆਂ ਪਾਵਰਾਂ ਖੁੱਸ ਗਈਆਂ ਸੀ ਉਹ ਵਾਪਸ ਆ ਗਈਆਂ। ਸੋ ਚੋਣ ਕਮਿਸ਼ਨ ਦੇ ਉੱਤੇ ਕੋਈ ਹੁਣ ਟਿੱਪਣੀ ਕਰਨ ਦੀ ਲੋੜ ਨਹੀਂ। ਤੇ ਉਸ ਚੋਣ ਕਮਿਸ਼ਨ ਦੀ ਗੱਲ ਜੇ ਦਲਜੀਤ ਸਿੰਘ ਚੀਮਾ ਕਰਦਾ ਹੈ, ਕੌਣ ਮੰਨੂਗਾ ਇਸ ਗੱਲ ਨੂੰ ਕਿ ਜਿਨ੍ਹਾਂ ਬੰਦਿਆਂ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਬੇਅਦਬੀ ਹੈ, ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਉਸ ਮਾਮਲੇ ਨੂੰ ਹੱਲ ਨਹੀਂ ਕੀਤਾ।
ਜੀ, ਹੂੰ ਹੂੰ। ਜੀ।
ਸਗੋਂ ਇਲਜ਼ਾਮ ਤਾਂ ਇਹ ਲੱਗਦਾ ਕਿ ਹੱਲ ਕਰਨ ਦੀ ਬਜਾਏ ਤੁਸੀਂ ਤਾਂ ਪੁਸ਼ਤ ਪਨਾਹੀ ਕੀਤੀ ਹੈ ਮੁਜਰਮਾਂ ਦੀ।
ਹੂੰ ਹੂੰ। ਵਾਕਿਆ ਆਪਣੇ ਮਸਲਾ ਤਾਂ ਆਪਣੀ ਛਿੱਲ ਬਚਾਉਣ ਦਾ, ਹੋਰ ਕੁਝ ਨਹੀਂ ਹੈ।